ਸ਼ਕੀਨ ਨੁਕਰੀ ਬਿਸ਼ੇਰੀ ਦਿਖਾਉਣੀ ਆ ਜਿਹੜੀ ਬਾਈ ਅਰਗਿਆਣੇ ਕਰਨੀ ਆ ਸੇਲ ਬੱਚੀ ਬਣਤਰਾਂ ਦੀ ਬਹੁਤ ਜ਼ਿਆਦੇ ਚੰਗੀ ਆ ਸ਼ਕੀਨ ਵੀ ਆ ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ ਕਰਦੀ ਆਉਂਦੀ ਆ ਬਣਤਰਾਂ ਤੁਸੀਂ ਇਹਦੀਆਂ ਚੈੱਕ ਕਰੋ ਗੁਲਾਬੀ ਬਣ ਬੱਚੀ ਦੇ ਵਿੱਚ ਬਹੁਤ ਜ਼ਿਆਦੇ ਆ ਮੂੰਹ ਮਹਾਂਦਰੇ ਦੀ ਸੋਹਣੀ ਆ ਪਤਲਾ ਮੂੰਹ ਆ ਫੇਸ ਕੁਆਲਿਟੀ ਬੜੀ ਆ ਕਾਨੇ ਦਾ ਸ਼ਕੀਨ ਕੁੰਡੀ ਵਾਲਾ ਦਾ ਲੈਂਥ ਲੈਂਥ ਵੀ ਬੱਚੀ ਦੀ ਚੰਗੀ ਆ ਸੋ ਜਿਹੜੀ ਇਹਦੀ ਉਮਰ ਆ ਦੋਸਤੋ 13 ਮਹੀਨੇ ਆ ਤੇ ਕਾਦੇ ਦਾ ਪ੍ਰੋਪਰ 90 ਇੰਚਾ ਜਦੋਂ ਮਰਜੀ ਕੋਈ ਭਰਾ ਆ ਕੇ ਤਸੱਲੀ ਕਰ ਸਕਦਾਗਾ ਬਾਕੀ ਕੁਆਲਿਟੀ ਚੈੱਕ ਕਰੋ ਤੁਸੀਂ ਅੱਖਾਂ ਓੱਖਾਂ ਬਹੁਤ ਜਿਆਦੇ ਮੋਟੀਆਂ ਨੇ ਮੂੰਹ ਮਹਾਂਦਰਾ ਬੜਾ ਪਤਲਾਗਾ ਕੰਨ ਵੀ ਸ਼ਕੀਨ ਛੋਟਾ ਕੁੰਡੀ ਵਾਲਾ ਕੰਨ ਆ ਦੋਸਤੋ ਗਰਦਨ ਦੀ ਲੈਂਥ ਚੈੱਕ ਕਰੋ ਗਰਦਨ ਦੀ ਕੁਆਲਿਟੀ ਪਿੱਠਪੂੜਾ ਬਹੁਤ ਜਿਆਦੇ ਚੰਗਾ ਪਿੱਠਪੂੜਾ ਭਾਰੀ ਹੈਗਾ ਬਾਕੀ ਸੁੰਬਾ ਸੰਬਾ ਦੀ ਮਜ਼ਬੂਤ ਆ ਦੋਸਤੋ ਇਹ ਜਿਹੜੀ ਬਸ਼ੇਰੀਆ ਨਾਗਰੇਪਿੰਡ ਪਹਿਲਾਂ ਬਲੀ ਨਾਮ ਦਾ ਘੋੜਾ ਹੁੰਦਾ ਸੀ ਉਹਦੀ ਧੀ ਆ ਦੋਸਤੋ ਸੋ ਮਾਂ ਵੀ ਇਹਦੀ ਨੌਕਰੀ ਆ ਬਾਈ ਅਰਗਿਆਂ ਦੇ ਘਰੀ ਇਹ ਬੱਚੀ ਬਰੀਡ ਹੋਈ ਆ ਪੈਦਾ ਹੋਈ ਆ ਤੇ ਇਹਦੀ ਮਾਂ ਵੀ ਹੁਣ ਬਾਈ ਅਰਗਿਆਂ ਦੇ ਘਰੀ ਖੜੀ ਆ ਘੋੜੀ ਨੌਕਰੀ ਚੰਗੀ ਹਾਈਟ ਦੀ ਆ ਉਹ ਵੀ ਘੋੜੀ ਸੋ ਜਿਹੜਾ ਵੀ ਕੋਈ ਚਾਹਵਣ ਸੱਜਣੇ ਬੱਚੀ ਸ਼ੋ ਕੁਆਲਟੀ ਖਰੀਦਣਾ ਚਾਹੁੰਦਾ ਤਾਂ ਬਾਈ ਸਖਚੈਨ ਨੂੰ ਕੋਟਕਪੂਰੇ ਵਾਲੇ ਨੂੰ ਫੋਨ ਲਾ ਲਿਓ ਉਹਦੇ ਘਰੇ ਆ ਬੱਚੀ ਇਹੇ ਤੇ ਨੰਬਰ 22 ਸਖਚੈਣ ਦਾ ਕਰ ਲੋ ਨੋਟ 98148 17182 ਦੁਬਾਰੇ ਫੇਰ ਦੱਸ ਦਿੰਨੇ ਆ ਨੰਬਰ 98148 17182 ਇਸ ਨੰਬਰ ਤੇ 22 ਸਖਚੈਣ ਨੂੰ ਫੋਨ ਲਾ ਕੇ ਬਾਈ ਦਾ ਸ਼ਹਿਰ ਤੋਂ ਥੋੜਾ ਜਿਹਾ ਹਟਵਾ ਕੋਟਕਪੂਰੇ ਸ਼ਹਿਰ ਤੋਂ ਥੋੜਾ ਜਿਹਾ ਹਟਵਾ ਖੇਤਾਂ ਦੇ ਵਿੱਚ ਘਰ ਰਹਿ ਜਾਂਦਾ ਗਾ ਸੋ ਫੋਨ ਲਾ ਕੇ ਤੁਸੀਂ ਬਾਈ ਦੇ ਘਰੇ ਜਾ ਕੇ ਬੱਚੀ ਦੇਖ ਕੇ ਖਰੀਦ ਸਕਦੇ ਹੋ ਤੇ ਬਾਈ ਦਾ ਵੈਸੇ ਕੋਈ ਵਪਾਰ ਬਪੂਰ ਵਾਲਾ ਕੰਮ ਹੈ ਨਹੀਂ ਦੋ ਤਿੰਨ ਘੋੜੀਆਂ ਰੱਖੀਆਂ ਹੋਈਆਂ ਨੇ ਬਸ ਕਰੇ ਤੇ ਬਰੀਡਿੰਗ ਕਰਾਉਂਦੇ ਆ ਬਾਈ ਯਾਰਗੇ ਅੱਗੇ ਬਾਅਦ ਚੋਂ ਬੱਚਾ ਫਿਰ ਤਿਆਰ ਕਰਕੇ ਸੇਲ ਕਰ ਦਿੰਦੇ ਆ ਉਮਰ ਬੱਚੀ ਦੀ 13 ਮਹੀਨੇ ਆ ਕੱਦ ਪ੍ਰੋਪਰ 95 ਇੰਚਾ ਜਦੋਂ ਮਰਜੀ ਕੋਈ ਭਰਾ ਜਾ ਕੇ ਤਸੱਲੀ ਕਰ ਸਕਦਾ ਇਹ ਨਹੀਂ ਹੈਗਾ ਵੀ ਕੱਦ ਦੇ ਵਿੱਚ ਜਾਂ ਉਮਰ ਦੇ ਵਿੱਚ ਕੋਈ ਝੂਠ ਹੋਊਗਾ ਕੱਦ ਵੀ ਇੰਨਾ ਹੀ ਨਿਕਲੂ ਬੱਚੀ ਦਾ ਤੇ ਉਮਰ ਵੀ ਇੰਨੀ ਹੋਈਆਂ ਸੋ ਤਸੱਲੀ ਦੇ ਨਾਲ ਤੁਸੀਂ ਬੱਚੀ ਖਰੀਦ ਸਕਦੇ ਹੋ ਸੋਹਣੀ ਬਹੁਤ ਦਾ ਬੱਚੀ ਜਿਹੜੇ ਹਿਸਾਬ ਨਾਲ 13 ਮਹੀਨੇ ਦੀ ਇਹ 95 ਇੰਚ ਹੋਈ ਖੜੀ ਆ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਕੱਦ ਕਿੰਨਾ ਕਰੂਗੀ ਚੰਗੀ ਖੁੱਲੀ ਘੋੜੀ ਬਣ ਕੇ ਨੇ ਤਿਆਰ ਹੋਣਾ ਬਾਕੀ ਸ਼ਕੀਨੀਆਂ ਦੀ ਵੀ ਕੋਈ ਘਾਟ ਨਹੀਂ ਲੈਂਥ ਵੀ ਚੰਗੀ ਆ ਗਰਦਨ ਵੀ ਲੰਮੀ ਆ ਕਈ ਵਾਰ ਇਹ ਹੁੰਦਾ ਵੀ ਵੈਸੇ ਬਸ਼ੀਰੀਆਂ ਦੀ ਲੰਬਾਈ ਹੁੰਦੀ ਆ ਤੇ ਪਿੱਛੇ ਤੋਂ ਬਾਡੀ ਦੀ ਪਰ ਗਰਦਨ ਛੋਟੀ ਹੁੰਦੀ ਆ ਪਰ ਇਹਦੀ ਤੁਸੀਂ ਦੇਖੋਗੇ ਗਰਦਨ ਵੀ ਬਹੁਤ ਜਿਆਦਾ ਲੰਮੀ ਆ ਬਰੀਕੀਆਂ ਚ ਬੜੀ ਆ ਬੱਚੀ ਪਿੱਠਪੁੜੇ ਦੀ ਚੰਗੀ ਆ ਸ਼ੋਅ ਕੁਆਲਟੀ ਬੱਚੀ ਆ ਸੋ ਕਾਲ ਕਰ ਲਿਓ ਬਾਈ ਸਚੈਨ ਨੂੰ ਕੋਟਕਪੂਰੇ ਵਾਲੇ ਨੂੰ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਬਾਈ ਦਾ ਥੋੜਾ ਜਿਹਾ ਸ਼ਹਿਰ ਤੋਂ ਹਟਾ ਮੈਂ ਇੱਕ ਪਾਸੇ ਖੇਤਾਂ ਦੇ ਵਿੱਚ ਘਰ ਉੱਥੇ ਜਾ ਕੇ ਤੁਸੀਂ ਬੱਚੀ ਦੇਖ ਕੇ